ਕੀ ਹਾਲ ਚਾਲ ਸਾਰੇ ਮਿੱਤਰ ਪਿਆਰਿਆਂ ਦਾ? ਤੁਸੀਂ ਵੀ ਆਹ ਚੀਜ਼ਾਂ ਦੇਖੀਆਂ ਹੋਣਗੀਆਂ ਨਾ, ਖੇਤਾਂ ਦੇ ਵਿੱਚ ਲੱਗੀਆਂ, ਜ਼ਿਆਦਾਤਰ ਇਹ ਪੰਜਾਬ ਤੇ ਹਰਿਆਣੇ ਦੇ ਵਿੱਚ ਹੀ ਲੱਗੀਆਂ ਨੇ। ਇਹਤੇ ਸਭ ਕੁਝ ਲਿਖਿਆ ਗਿਆ ਇਹ ਕਿਸ ਦੀ ਆ। ਤੇ ਆਪਾਂ ਗੱਲ ਕਰਦੇ, ਆਪਾਂ ਵਾਹਣ ਵਾਹੀ ਜਾਂਦੇ ਸੀਗੇ ਨਾ, ਇਹਦੇ ਬਾਰੇ ਕੁਝ ਰੋਚਕ ਗੱਲਾਂ ਦੱਸਦੇ ਹਾਂ ਤੁਹਾਨੂੰ ਤੇ ਕੁਝ ਕੁ ਧਿਆਨ ਦੇਣ ਵਾਲੀਆਂ ਗੱਲਾਂ, ਹਨਾ। ਇਹ ਤੇ ਸਾਰਾ ਕੁਝ ਨਹੀਂ ਲਿਖਿਆ, ਪਰ ਉਹ ਤੁਹਾਨੂੰ ਮੈਂ ਕੁਝ ਕੁ ਗੱਲਾਂ ਦੱਸ ਦਾਂਗਾ। ਇਹ ਹੈਗੀ HPCL, Hindustan petroleum corporation limited ਦੀ ਇਹ ਲਾਈਨ ਵਿਛਾਈ ਹੋਈ ਹੈਗੀ। ਇਹਦੀ ਜਿਹੜੀ ਸਟਾਰਟਿੰਗ ਹੁੰਦੀ ਆ, ਉਹ ਬਹਾਦਰਗੜ੍ਹ ਤੋਂ ਹੁੰਦੀ ਆ। ਬਹਾਦਰਗੜ੍ਹ ਤੋਂ ਲੈ ਕੇ ਇਹ ਰਾਮਾ ਮੰਡੀ ਬਠਿੰਡਾ ਦੇ ਵਿੱਚ ਜਾਂਦੀ ਹੈ। ਬਹਾਦਰਗੜ੍ਹ ਜਿਹੜਾ ਦਿੱਲੀ ਦੇ ਲਾਗੇ ਆ, ਉੱਥੋਂ ਸਟਾਰਟ ਹੁੰਦੀ ਹੈ। ਤੇ ਇਹਦੇ ਵਿੱਚ ਇੱਕ ਪੰਪਿੰਗ ਪੁਆਇੰਟ ਲਾਇਆ ਗਿਆ ਬਰਵਾਲ ਹਰਿਆਣਾ, ਜਿਹੜਾ ਕਿ ਹਰਿਆਣਾ ਡਿਸਟ੍ਰਿਕਟ ਦੇ ਵਿੱਚ ਆ ਜਾਂਦਾ, ਹਿਸਾਰ ਦੇ ਕੋਲ। ਉੱਥੇ ਬਰਵਾਲ ਦੇ ਵਿੱਚ ਇੱਕ ਪੰਪਿੰਗ ਪੁਆਇੰਟ ਤੇ ਤਿੰਨ ਮੇਨ ਪੁਆਇੰਟ ਬਣ ਗਏ ਹੁਣ, ਬਹਾਦਰਗੜ੍ਹ, ਬਰਵਾਲਾ ਤੇ ਰਾਮਾ ਮੰਡੀ, ਠੀਕ ਆ। ਇਹਦੀ 235 ਕਿਲੋਮੀਟਰ ਲੈਂਥ ਹੈਗੀ ਸਾਰੀ। ਜਿਹੜੀ ਇਹਦੀ ਸਟਾਰਟਿੰਗ ਹੁੰਦੀ ਹੈ ਨਾ, ਉਹ ਸਟਾਰਟਿੰਗ ਹੁੰਦੀ ਹੈ ਬਹਾਦਰਗੜ੍ਹ ਤੋਂ, ਐਂਡਿੰਗ ਰਾਮਾ ਮੰਡੀ, ਤੇ ਜਿਹੜਾ ਸੈਂਟਰ ਪੁਆਇੰਟ ਮੰਨਿਆ ਗਿਆ ਤਾਂ ਬਰਵਾਲਾ। ਹੁਣ ਸਮਝ ਆਈ ਗਈ ਹੋਊ ਤੁਹਾਨੂੰ। ਇਹ 2009 ਦੇ ਵਿੱਚ ਵਿਛਾਉਣੀ ਸ਼ੁਰੂ ਕਰ ਦਿੱਤੀ ਸੀਗੀ line HPCL, Hindustan petrol corporation limited, ਜਿਹੜੀ ਕੰਪਨੀ HP ਦੇ ਪੰਪ ਸੁਣੇ ਹੋਣਗੇ, ਉਹਨਾਂ ਦੀ ਇਹ ਲਾਈਨ ਹੈਗੀ। ਤੇ ਕੁਝ ਕੁ ਚੀਜ਼ਾਂ ਲਿਖੀਆਂ ਵੀ, ਜਿਵੇਂ ਵਾਰਨਿੰਗ ਆ, ਰਾਮਾ ਮੰਡੀ ਬਹਾਦਰਗੜ੍ਹ ਪਾਈਪਲਾਈਨ, ਜਿਵੇਂ RBPL ਵੀ ਕਹਿੰਦੇ ਇਹਨੂੰ, high pressure petroleum pipeline channel, 49.00 kilometre. 49 kilometre ਦਾ ਮਤਲਬ ਕੀ ਹੈ? ਜਿਹੜਾ ਇੱਥੋਂ ਅਗਲਾ ਪੁਆਇੰਟ ਆ ਰਾਮਾ ਮੰਡੀ ਦਾ, ਉਹ ਸਿਰਫ 49 ਕਿਲੋਮੀਟਰ ਹੈ। ਜੇ ਆਪਾਂ ਪਾਈਪਲਾਈਨ ਦੇ ਉੱਤੇ ਉੱਤੇ ਜਾਵਾਂਗੇ, 49 ਕਿਲੋਮੀਟਰ ਰਹਿ ਜਾਊਗਾ। ਇੱਕ ਸਾਡੇ ਉਧਰ ਲੱਗਿਆ ਹੋਇਆ, ਜਿਵੇਂ ਆਹ ਜਿਹੜੇ ਸੈਂਸਰ ਲੱਗੇ ਹੋਏ ਆ ਇਹ ਡੱਬਿਆਂ ਦੇ ਵਿੱਚ, ਇਹਨੂੰ ਕੋਈ ਵੀ ਜੇ ਛੇੜਛਾੜ ਕਰਦਾ ਨਾ, ਇਹਦੀ ਸੁਰੱਖਿਆ ਕਿਵੇਂ ਕਰਦੀ ਹੈ? ਇੱਕ ਤਾਂ ਜਿਹੜੇ ਇਹ ਤੇ ਬੰਦੇ ਰੱਖੇ ਹੋਏ ਨੇ, ਉਹ ਰੋਜ਼ਾਨਾ ਆਉਂਦੇ ਆ ਖੇਤਾਂ ਵਿੱਚ ਦੀ। ਜਿਵੇਂ ਇੱਕ ਪੁਆਇੰਟ ਇਹਦਾ ਉਹ ਸੀ ਸਾਹਮਣੇ, ਉਹ ਸੀ, ਇੱਕ ਆਹ ਸੀ ਪੁਆਇੰਟ, ਇੱਕ ਆਹ ਸੀ, ਠੀਕ ਆ, ਆਹ ਸੀ, ਇੱਕ ਇਹ ਤੋਂ ਅੱਗੇ ਦਿਖੀ ਜਾਂਦਾ ਉਹ ਤੁਹਾਨੂੰ, ਉਹ ਸੀ। ਐਂ ਲਾਈਨ 'ਚ ਨਾ ਪੁਆਇੰਟ ਲੱਗੇ ਹੋਏ ਹੈਗੇ ਇਹਦੇ ਵਿੱਚ, ਤੇ ਬੰਦਾ ਰਾਖੀ ਕਰਦਾ ਗਾ, ਇਹਨਾਂ ਦਾ ਰੱਖਿਆ ਹੁੰਦਾ ਰੋਜ਼ ਰੋਜ਼ਾਨਾ ਉਹਨੇ ਇੱਕ ਗੇੜਾ ਦੇਣਾ ਹੀ ਦੇਣਾ, ਇੱਕ ਜਾਂ ਦੋ। ਉਸ ਤੋਂ ਬਾਅਦ ਜਿਹੜੇ ਇਹਦੇ ਵਿੱਚ ਅੰਦਰ ਸੈਂਸਰ ਲੱਗੇ ਹੋਏ ਨੇ, ਇਹ ਤਾਂ ਨਾਰਮਲ ਆ ਡੱਬਾ, ਇਹ 'ਚ ਕੁਝ ਨਹੀਂ ਹੈਗਾ। ਹੁਣ ਜਿਵੇਂ ਇਹਦਾ ਇੱਕ ਸੈਂਸਰ ਪੁਆਇੰਟ ਉਹ ਸੀਗਾ, ਠੀਕ ਆ, ਉਹ 'ਚ ਸੈਂਸਰ ਲੱਗੇ ਹੋਏ ਨੇ। ਜੇ ਕਿਤੋਂ ਵੀ ਮਾੜੀ ਜਿਹੀ ਵੀ ਲੀਕ ਹੁੰਦੀ ਆ ਤਾਂ ਪ੍ਰੈਸ਼ਰ ਲੀਕ ਦਾ ਵਾਰਨਿੰਗ ਮਿਲ ਜੂ, ਸਾਰੀ ਦੱਸ ਦੂ ਕਿ ਇੱਥੋਂ ਤੱਕ ਦਾ ਪ੍ਰੈਸ਼ਰ ਠੀਕ ਆਈ ਜਾਂਦਾ ਸੀ ਭਾਈ, ਇਹਦੇ ਅੱਗੇ ਤੁਸੀਂ ਚੈੱਕ ਕਰੋ, ਇਹ ਤੋਂ ਬਾਅਦ ਪ੍ਰੈਸ਼ਰ ਲੀਕ ਆ। ਤੇ ਅਗਲਾ ਪੁਆਇੰਟ ਆਖੂ, ਯਾਰ ਮੇਰੇ ਕੋਲੇ ਵੀ ਲੀਕ ਆਈ ਜਾਂਦਾ, ਇਹਦਾ ਮਤਲਬ ਆਹ ਪੁਆਇੰਟਾਂ ਦੇ ਵਿੱਚ ਆ। ਤੇ ਉਹ ਸਾਰਾ ਕੁਛ ਇਹ ਸੈਂਸਰਾਂ ਵਿੱਚ ਦੀ ਦੱਸ ਦਿੰਦੇ ਆ ਕਿ ਕਿਵੇਂ ਸਿਸਟਮ ਆ ਤੇ ਕੀ ਕੁਛ ਨਹੀਂ। ਹੁਣ ਆਪਾਂ ਗੱਲ ਕਰਦੇ ਆਂ ਇਹਦੀ ਹੋਰ ਵੀ ਸੁਰੱਖਿਆ। ਬਾਈ ਬਹੁਤ ਸੁਰੱਖਿਆ ਜੀ, ਮਾੜੀ ਜਿਹੀ ਵੀ ਹੱਥ ਲਾ ਦੋਗੇ ਨਾ, ਤੁਹਾਨੂੰ ਘਰੋਂ ਚੱਕ ਕੇ ਲੈ ਜਾਣਗੇ। ਐਂ ਦੇਖੋ, ਬਹੁਤ ਛੇਤੀ ਇਹਨਾਂ ਕੋਲੇ ਪਹੁੰਚੂਗੀ ਨੋਟੀਫਿਕੇਸ਼ਨ ਕਿ ਇਹ ਹੋ ਗਿਆ। ਚਲੋ ਇਹ ਛੱਡੋ, ਹੁਣ ਆਪਾਂ ਜਿਹੜੇ ਹੋਰ ਮੇਨ ਗੱਲਾਂ ਮੈਂ ਤੁਹਾਨੂੰ ਉਹ ਵੀ ਦੱਸਦਾ। ਜਿਨ੍ਹਾਂ ਦੀ ਜ਼ਮੀਨ ਵਿੱਚ ਦੀ ਟੱਪੀ ਹੈ, ਦੇਖੋ ਆਹ ਜ਼ਮੀਨ ਵਿੱਚ ਦੀ ਟੱਪੀ ਹੈ ਇੰਨੀ ਕੁ ਇੱਧਰ, ਐ ਨਹੀਂ ਹੈਗਾ ਕਿ ਆਹ ਇੰਨੀ ਕੁ ਥਾਂ ਹੀ ਹੈ, ਇਹਨੇ ਵਾਹਵਾ ਚੌੜੀ ਥਾਂ ਇਹਨਾਂ ਦੀ ਆਪਦੀ ਹੈਗੀ, ਐਂ ਲਈ ਹੋਈ ਹੈ ਇਹਨਾਂ ਨੇ ਵਾਹਵਾ ਚੌੜੀ ਥਾਂ। ਇਹ ਆਪਾਂ ਨੂੰ ਅੰਦਾਜ਼ਾ ਨਹੀਂ ਯਾਰ, ਮੈਨੂੰ ਯਾਦ ਨਹੀਂ, ਪਰ 10 ਫੁੱਟ ਦਾ ਘੱਟੋ ਘੱਟ ਇਹ ਥਾਂ ਹੋਊਗੀ, ਘੱਟੋ ਘੱਟ 10 ਫੁੱਟ ਕਹਿ ਰਿਹਾ ਮੈਂ, ਠੀਕ ਆ। ਤੇ ਹੁਣ ਇਹ ਆਖਣਗੇ ਬਈ ਨਜ਼ਾਰੇ ਆ ਗਏ ਪੈਸੇ ਲੈ ਕੇ। ਹੁਣ ਮੈਂ ਕਿਸਾਨਾਂ ਨੂੰ, ਉਹਨਾਂ ਨੂੰ ਗੱਲ ਕਰਦਾ ਜਿਨ੍ਹਾਂ ਦੀ ਜ਼ਮੀਨ ਵਿੱਚ, ਸਾਡੀ ਜ਼ਮੀਨ 'ਚ ਨਹੀਂ ਕਿ ਅਸੀਂ ਤਾਂ ਠੇਕੇ ਤੇ ਲਈ ਹੈ ਪਹਿਲੀ ਵਾਰ, ਕਦੇ ਮੈਨੂੰ ਲੜਨ ਲੱਗ ਗਏ, ਆਖਣਗੇ ਤੂੰ ਆਪ ਤਾਂ ਸੁਧਰ ਜਾ।
ਜਿੰਨੀ ਕੁ ਜ਼ਮੀਨ ਵੀ ਦੀ ਟੱਪੀ ਹੈ ਨਾ, ਹੁਣ ਐਂ ਲਾ ਲਓ, ਇੱਥੋਂ ਲੈ ਕੇ ਐਂ ਟੇਢੇ ਵਾਹਣ ਵੀ ਦੀ ਐਂ ਟੱਪ ਗਈ, ਠੀਕ ਆ, ਐਂ ਟੱਪ ਗਈ। ਇਹ ਜ਼ਮੀਨ HPCL ਦੀ ਰਹੂਗੀ ਹਮੇਸ਼ਾ। ਤੇ HPCL ਨੇ ਰਜਿਸਟਰੀ ਕਰਾਈ ਹੋਈ ਹੈ ਜ਼ਮੀਨ ਦੀ। ਜਦੋਂ ਤੁਸੀਂ ਜ਼ਮੀਨ ਨੂੰ ਦੇਖੋਗੇ ਨਾ, ਫਰਦ ਪੜ੍ਹੋਗੇ ਆਪਦੀ, ਜਿਨ੍ਹਾਂ ਨੇ ਨਹੀਂ ਪੜ੍ਹੀ ਉਹ ਪੜ੍ਹ ਲਿਓ। ਫਰਦ ਵਿੱਚ ਸਾਫ਼-ਸਾਫ਼ ਲੱਗਿਆ, ਇਹੀ ਜ਼ਮੀਨ ਦੇ ਵਿੱਚ ਖੇਤੀ ਕਰਨਾ, ਦਰਖਤ ਲਾਉਣਾ, ਕੁਛ ਵੀ ਕਰਨਾ ਨਜਾਇਜ਼ ਆ, ਮਤਲਬ ਇਲੀਗਲ ਆ। ਸਮਝ ਗਏ ਨਾ? ਇਲੀਗਲ ਆ ਇਹਦੇ ਵਿੱਚ ਸਭ ਕੁਝ ਕਰਨਾ ਜਿਹੜਾ ਆਪਾਂ ਕਰੀ ਤਾਂ ਜਾਂਦੇ। ਚਲੋ ਇਹ ਤਾਂ ਐਂ ਲਗਾ ਲਓ ਤੁਸੀਂ, ਕੰਪਨੀ ਚੰਗੀ ਜਿਹੜੀ ਕੁਛ ਕਹਿੰਦੀ ਨਹੀਂ। ਆਥਣ ਨੂੰ ਪਟਾ ਦੇ ਇੱਥੇ ਨਾ, ਤੇ ਮੈਂ ਲਾ ਲਓ ਵੱਟਾਂ ਪਾ ਕੇ ਵਗ ਜਾ ਸਕਦੀ ਆ। ਇੰਨਾ ਕੁ ਕਿਆਰਾ ਇੱਧਰ ਰਹਿ ਗਿਆ, ਇੰਨਾ ਕੁ ਇੱਧਰ ਰਹਿ ਗਿਆ, ਠੀਕ ਆ। ਕੰਪਨੀਆਂ ਐਵੇਂ ਨਹੀਂ ਇੰਨੇ ਇੰਨੇ ਪੈਸੇ ਦਿੰਦੀਆਂ, ਇਹਨਾਂ ਨੂੰ ਪਤਾ ਹੁੰਦਾ ਕਿ ਜ਼ਮੀਨ ਖਤਮ ਆ। ਹੁਣ ਆਹ ਕਿੱਲੇ ਦੇ ਦੋ ਭਾਗ ਬਣ ਗਏ, ਕਿੱਲਾ ਤਾਂ ਊਂ ਹੋਊਗਾ, ਅੱਧਾ ਕਿੱਲਾ ਇੱਧਰ ਰਹਿ ਜੂ, ਅੱਧਾ ਕਿੱਲਾ ਇੱਧਰ, ਤੇ ਉੱਤੋਂ ਦੀ ਟੱਪ ਵੀ ਨਹੀਂ ਸਕਦੇ ਆਪਾਂ ਇਹਨਾਂ ਦੀ ਜਿਹੜੀ ਲਾਈਨ ਹੈਗੀ। ਹੁਣ ਤੁਸੀਂ ਐਂ ਦੇਖ ਲਓ, ਆਪਾਂ ਕੀ ਕੁਛ ਕਰੀ ਜਾਂਦੇ ਆ। ਝੋਨਾ ਲੱਗ ਰਿਹਾ ਸਾਹਮਣੇ, ਦੇਖੋ, ਆਹ ਝੋਨਾ ਲੱਗ ਰਿਹਾ ਉਹ। ਤੇ ਬਾਕੀ ਇਹਦੇ ਦਰਖਤ ਵੀ ਬਥੇਰੇ ਲਾਏ ਹੋਏ ਆ ਲੋਕਾਂ ਨੇ ਇਹ ਲਾਈਨਾਂ ਤੇ, ਜਿਵੇਂ ਕਿਸੇ ਦੀ ਵੱਟ ਵਿੱਚ ਦੀ ਆ ਗਈ, ਵੱਟ ਤੇ ਦਰਖਤ ਆ। ਹੁਣ ਇਹ ਚਲੋ ਜੇ ਰੋਕਣ ਨੂੰ ਰੋਕ ਸਕਦੇ ਨੇ, ਆਥਣ ਨੂੰ ਰੋਕ ਦੇਣਗੇ, ਫਿਰ ਆਪਾਂ ਕੀ ਕਰਾਂਗੇ? ਆਪਾਂ ਧਰਨੇ ਪ੍ਰਦਰਸ਼ਨ ਕਰਾਂਗੇ, ਜਿਹੜਾ ਕਿ ਗੈਰ ਕਾਨੂੰਨੀ ਆ। ਜਦੋਂ ਇਹਨਾਂ ਨੇ ਫਰਦ ਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਤੁਸੀਂ ਨਹੀਂ ਰੋਕ ਕਰ ਸਕਦੇ ਤੇ ਨਹੀਂ ਕਰ ਸਕਦੇ, ਜੇ ਆਪਾਂ ਫੇਰ ਵੀ ਕਰਾਂਗੇ, ਫਿਰ ਆਪਣੇ ਛਿੱਤਰ ਖਾਣ ਵਾਲੇ ਕੰਮ ਹੀ ਨੇ। ਚਲੋ ਜਿੰਨਾ ਟਾਈਮ ਇਹਨਾਂ ਨੇ ਰਿਆਇਤ ਦੇ ਰੱਖੀ ਆਪਾਂ ਨੂੰ, ਬਹੁਤ ਵਧੀਆ ਗੱਲ ਆ, ਪਰ ਕਿਸੇ ਦਿਨ ਇਹ ਛੁਡਾ ਲੈਣਗੇ, ਹੈਨਾ। ਹੁਣ ਆਪਾਂ ਗੱਲ ਕਰਦੇ ਹਾਂ ਪੈਪ ਦੇ ਵਿੱਚ ਜਾਂਦਾ ਕਿਵੇਂ, ਕੀ ਕੁਛ ਆ। ਸਾਰਿਆਂ ਤੋਂ ਪਹਿਲਾਂ ਜਦੋਂ ਪੈਪ ਨੂੰ ਬਹਾਦਰਗੜ੍ਹ ਤੋਂ ਪੰਪ ਕਰਦੇ ਨੇ, ਠੀਕ ਹੈ ਨਾ, ਰਾਮਾ ਮੰਡੀ ਤੱਕ ਜਾਣਾ, ਇੰਨਾ ਪ੍ਰੈਸ਼ਰ ਭੇਜਣਾ ਇੱਕ ਪੈਪ ਰਾਹੀਂ। ਤੁਸੀਂ ਐਂ ਲਾ ਲਓ ਯਾਰ, ਬਹਾਦਰਗੜ੍ਹ ਦਿੱਲੀ 'ਚ ਇੱਕ ਮੋਟਰ ਲਾਈ ਆ, ਪਾਈਪ ਲਾਈਨ ਪਾ ਕੇ ਉਹਨਾਂ ਨੇ ਰਾਮੇ ਭੇਜਣਾ ਪਾਣੀ, ਤੁਹਾਨੂੰ ਵੀ ਪਤਾ ਬਹੁਤ ਔਖਾ ਜਾਊ, ਬਹੁਤ ਨਜਾਇਜ਼ ਹੀ ਔਖਾ ਜਾਊਗਾ। ਤੇ ਉਸ ਲਈ ਇਹਨਾਂ ਨੇ ਜਿਹੜਾ ਬਰਵਾਲਾ ਮਤਲਬ ਸ਼ਹਿਰ ਹੈ ਇੱਕ, ਉੱਥੇ ਇਹਨਾਂ ਨੇ ਹੈੱਡ ਬਣਾਇਆ ਹੋਇਆ ਹੈਗਾ, ਉਹ ਮਿਡਲ 'ਚ ਆ ਜਾਂਦਾ। ਉੱਥੇ ਇੱਕ ਪੰਪ ਵੱਡਾ ਲਾਇਆ ਹੋਇਆ ਨਾ, ਉਹ ਪੰਪ ਕੀ ਕਰਦਾ, ਪਿਛਲੀ ਨੂੰ ਧੱਕ ਕੇ ਹੋਰ ਅੱਗੇ ਭੇਜਦਾ, ਮਤਲਬ ਸਹਾਇਤਾ ਕਰਦਾ। ਜਿਵੇਂ ਉਹੀ ਲਾ ਲਓ 100 ਫੁੱਟ ਤੇ ਬੋਰ ਆ, ਇੱਕ 50 ਫੁੱਟ ਤੇ ਮੋਟਰ ਲਾ ਦਈਏ, ਠੀਕ ਹੈ ਨਾ, ਡੱਡੂ ਮੋਟਰ ਕਹਿ ਦਈਏ, ਉਹ ਪੰਪ ਕਰਕੇ ਆਪਾਂ ਨੂੰ ਭੇਜ ਦਿੰਦਾ ਹੈਗਾ ਸਾਰਾ, ਤਾਂ ਕਿ ਆਪਣਾ ਪ੍ਰੈਸ਼ਰ ਹੌਲਾ ਨਾ ਹੋਵੇ, ਠੀਕ ਹੈ ਨਾ। ਉਹ ਦਾਬ ਨਾਲ ਭੇਜੀ ਜਾਂਦਾ। ਫਿਰ ਵੀ ਤੁਸੀਂ ਦੇਖੋ, 235 ਕਿਲੋਮੀਟਰ ਸਿਰਫ ਦੋ ਪੰਪ ਲੱਗੇ ਆ, ਕਿੱਡੀ ਤਕੜੀ ਮੋਟਰਾਂ ਲਾਈਆਂ ਹੋਣਗੀਆਂ। ਮੋਟਰਾਂ ਵੀ ਅਲੱਗ ਹੁੰਦੀਆਂ, ਕਿਉਂਕਿ ਆਮ ਮੋਟਰ ਤਾਂ ਜੇ ਮਾੜੀ ਚੰਗਿਆੜੀ ਕੱਢ ਜੇ ਅੱਗ ਲਾ ਦੂ ਸਾਰੀ ਪਾਈਪ ਨੂੰ। ਤੇ ਦੇਖੋ, ਅੱਜ ਤੱਕ 2009 ਤੋਂ 2025 ਤੱਕ 26, 16 ਸਾਲ ਹੋ ਗਏ, ਅੱਜ ਤੱਕ ਕੋਈ ਸ਼ਿਕਾਇਤ ਨਹੀਂ ਆਈ ਇਹ ਪਾਈਪਾਂ 'ਚ। ਜੇ ਕੋਈ ਸ਼ਰਾਰਤ ਕਰਦਾ ਵੀ ਹੈ ਨਾ, ਉਹ ਫੜਿਆ ਜਾਂਦਾ ਹੈਗਾ। ਹੁਣ ਜਿਵੇਂ ਆਹ ਖੰਭਾ ਲੱਗ ਰਿਹਾ, ਆਹ ਦੇਖੋ ਇੰਨੀ ਚੌੜੀ ਹੈ ਇਹਨਾਂ ਦੀ। ਉਹ ਦੇਖੋ ਇੱਕ ਖੰਭਾ ਉਹ ਲੱਗ ਰਿਹਾ, ਠੀਕ ਆ। ਇੱਕ ਆਹ ਐਂ ਟੇਢਾ ਜਾਊ, ਇਹ ਘੱਟੋ ਘੱਟ 40 ਫੁੱਟ ਹੋਊਗਾ, 30 ਤੋਂ 40 ਫੁੱਟ ਥਾਂ ਇਹਨਾਂ ਦਾ ਆਪਦਾ ਹੈਗਾ HPCL ਵਾਲਿਆਂ ਦਾ। ਆਈਂ ਅੱਗੇ ਅੱਗੇ ਖੰਭੇ ਲੱਗੇ ਹੋਏ ਆ, ਸੈਂਟਰ 'ਚ ਇਹਨੂੰ ਲਾ ਦਿੰਦੇ ਆ, ਆਸੇ ਪਾਸੇ ਖੰਭੇ ਲੱਗੇ ਹੁੰਦੇ ਆ ਨਾ। ਤੇ ਇਹ ਮਿੱਤਰੋ ਜ਼ਮੀਨ 'ਚ ਤੇ ਖੋਹ ਲਈ ਤੋਂ ਖੋਹ ਲੈਣੀ ਏ ਤੁਸੀਂ ਦਿੱਤੀ ਤੇ ਚਲੋ ਵਧੀਆ ਗੱਲ ਆ ਹਨਾ, ਪੈਸੇ ਲਾਲਚ ਹੁੰਦੀ ਆ ਉਦੋਂ ਕੀ ਭੈਣ ਜੀ, ਚਲੋ ਗਾਲ ਕਿੱਧਰੋਂ ਕੱਢਤੀ।
ਕਿ 40 ਫੁੱਟ ਦੀ ਜਗ੍ਹਾ ਯਾਰ ਆਪਾਂ ਨੂੰ 2 ਕਿੱਲਿਆਂ ਦੇ ਪੈਸੇ ਦੇਈ ਜਾਂਦੇ, ਕਿੱਲੇ ਦੇ ਨਹੀਂ ਸਵਾਦ ਆ ਗਿਆ, ਇਹ ਆ ਗਿਆ, ਉਹ ਆ ਗਿਆ। ਉਹ ਤਾਂ ਚਲੋ ਆਊਗਾ ਤੁਹਾਨੂੰ। ਹੁਣ ਆਪਾਂ ਗੱਲ ਕਰਦੇ ਇਹਦੇ ਵਿੱਚ ਕੀ ਕੁਛ ਜਾਂਦਾ। ਸਾਰਿਆਂ ਤੋਂ ਪਹਿਲਾਂ ਤਾਂ ਇਹ 'ਚ ਪੈਟਰੋਲ ਭੇਜਦੇ ਹੈਗੇ, ਇੱਕੋ ਹੀ ਪਾਈਪ ਦੇ ਵਿੱਚ ਪਹਿਲਾਂ ਤਾਂ ਪੈਟਰੋਲ ਭੇਜਦੇ ਆ, ਉਸ ਤੋਂ ਬਾਅਦ ਕੀ ਕਰਦੇ ਆ, ਉਹ 'ਚ ਡੀਜ਼ਲ ਭੇਜਦੇ ਆ, ਫਿਰ ਕੈਰੋਸਿਨ ਜਿਹੜਾ ਮਿੱਟੀ ਦਾ ਤੇਲ ਹੁੰਦਾ। ਇਹ ਤਿੰਨ ਚੀਜ਼ਾਂ ਨੂੰ ਇਹਦੇ ਵਿੱਚ ਦੀ ਟਪਾ ਦਿੰਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਤਿੰਨ ਚੀਜ਼ਾਂ ਟਪਾ ਕੇ ਉਹਤੋਂ ਬਾਅਦ ਸਫਾਈ ਸਫੂਈ ਇਹਦੀ ਹੋਰ ਪੂਰੀ ਮੇਨਟੇਨੈਂਸ ਇਹਦੀ ਪੂਰੀ ਰੱਖਦੇ ਨੇ। ਇਹ ਨਹੀਂ ਹੈਗਾ ਕਿ ਆਮ ਫੁੱਦੂ ਜਿਹੀ ਗੱਲ ਹੀ, ਇਹਨਾਂ ਦੀ ਪੂਰੀ ਸਫਾਈ ਸਫੂਈ ਨਾਲ ਜਾਂਦਾ ਤੇਲ। ਆਏਂ ਤਾਂ ਕਦੇ ਉਹੀ ਗੱਲ ਤੁਹਾਡੀ ਕਿ ਕਚਰਾ ਵਿੱਚ ਭੇਜੀ ਜਾਂਦੇ ਆ। ਹੁਣ ਆਪਾਂ ਗੱਲ ਕਰਦੇ ਪਾਈਪਲਾਈਨ ਵਿਛਾਉਣ ਦੀ ਕੀ ਜ਼ਰੂਰਤ ਪਈ ਸੀਗੀ। ਇਹ ਪਾਈਪਲਾਈਨ ਤੋਂ ਬਿਨਾਂ ਤੇਲ ਲਿਜਾਣਾ ਬਹੁਤ ਖਰਚੇਦਾਈ ਸੀਗੀ। ਇਹਨਾਂ ਨੇ ਹੁਣ ਇੱਕ ਵਾਰੀ ਖਰਚਾ ਕੀਤਾ। ਹੁਣ ਜਿਹੜਾ ਪਹਿਲਾਂ ਟਰੱਕਾਂ ਰਾਹੀਂ ਤੇਲ ਜਾਂਦਾ ਸੀ ਰਿਫਾਈਨਰੀ 'ਚ, ਹੁਣ ਸਿੱਧਾ ਪਾਈਪਲਾਈਨ। ਇਹਦੇ ਅੰਦਰ ਨਾ ਜਿਹੜੀ ਧਰਤੀ 'ਚ ਉਹ ਬਹੁਤ ਡੂੰਘੀ ਪਾਈਪ ਪਾਈ ਹੋਈ ਹੈ, ਨਾਲੀ ਦੇ ਵਿੱਚ ਦੀ ਵੀ ਟੱਪੀ ਹੋਈ ਹੈ ਪਾਈਪ ਸਾਡੇ। ਤੁਸੀਂ ਇਹ ਦੇਖ ਲਓ, ਨਾਲੀ ਤਾਂ 30, 40, 40, 50 ਫੁੱਟ ਵੀ ਡੂੰਘੀ ਹੁੰਦੀ, ਉਦੋਂ ਵੀ ਡੂੰਘੀ ਟਪਾਈ ਹੋਈ ਹੈ ਇਹਨਾਂ ਨੇ ਪਾਈਪ। ਤੇ ਇੱਥੇ ਤੁਸੀਂ ਦੇਖੋ ਕਿੰਨੀ ਡੂੰਘੀ ਹੋ ਗਈ। ਆਪਣੇ ਤਾਂ ਆਮ ਤਾਂ ਹੈ ਨਹੀਂ ਕਿ ਹਲਾਂ ਨਾਲ ਹੀ ਪੱਟ ਲਾਂਗੇ ਆਪਾਂ, ਠੀਕ ਆ। ਤੇ ਇਹ ਪਾਈਪ 18 ਇੰਚੀ ਚੌੜੀ ਆ, ਇੱਕੋ ਹੀ ਪਾਈਪ ਆ ਤੇ ਵਿੱਚ ਨਾਲ ਊਂ ਟਪਾਈਆਂ ਹੁੰਦੀਆਂ ਜਿਵੇਂ ਇਲੈਕਟ੍ਰਿਕ ਤਾਰਾਂ ਬਿਜਲੀ ਵਾਲੀਆਂ ਨਾ, ਸੈਂਸਰ ਸੂੰਸਰ ਸਾਰਾ ਕੁਛ ਉਹ ਨਾਲ ਦੀ ਟੱਪਿਆ ਹੋਇਆ ਇਹਨਾਂ ਦੇ। ਇਹ 18 ਇੰਚੀ ਪਾਈਪ ਪ੍ਰਤੀ ਸਾਲ ਹੈ ਨਾ, ਜੇ ਆਪਾਂ ਸਾਲ ਦੀ ਗੱਲ ਕਰੀਏ, ਕਿੰਨਾ ਤੇਲ ਟਪਾ ਦੂਗੀ? 47 ਲੱਖ ਟਨ। 47 ਲੱਖ ਟਨ ਕਹਿ ਰਿਹਾ ਮੈਂ, ਇੱਕ ਟਨ ਦੇ ਵਿੱਚ 1000 ਕਿੱਲੋ ਹੁੰਦੇ। ਹੁਣ 47 ਲੱਖ ਨੂੰ 1000 ਨਾਲ ਗੁਣਾ ਕਰਕੇ ਦੇਖ ਲਿਓ ਕਿੰਨਾ ਤੇਲ ਇਹ ਸਾਲ ਦੇ ਵਿੱਚ ਟਪਾ ਸਕਦੀ ਹੈਗੀ। ਇੰਨੀ ਇਹਦੀ ਸਮਰੱਥਾ ਹੈਗੀ। ਤੇ ਦੱਸਿਓ ਕਿਸਾਨ ਵੀਰੋ, ਤੁਹਾਨੂੰ ਇਹ ਨੌਲੇਜ ਕਿਵੇਂ ਲੱਗੀ? ਤੇ ਹੋ ਸਕਦਾ ਤੁਹਾਡੇ ਵੀ ਖੇਤਾਂ ਵਿੱਚ ਦੀ ਟੱਪੀ ਹੋਵੇ ਪੰਜਾਬ ਹਰਿਆਣੇ ਦੇ ਵਿੱਚ, ਹੈ ਨਾ। ਤੇ ਪਹਿਲਾਂ ਮੈਨੂੰ ਵੀ ਇਹ ਵਹਿਮ ਸੀ ਸ਼ਾਇਦ ਗੁਜਰਾਤ ਤੋਂ ਆਉਂਦੀ, ਪਰ ਮੈਨੂੰ ਵੀ ਮੈਂ ਥੋੜ੍ਹੇ ਟਾਈਮ ਪਹਿਲਾਂ ਹੀ ਪਤਾ ਲੱਗਿਆ ਬਹਾਦਰਗੜ੍ਹ ਤੋਂ ਆਉਂਦੀ ਆ। ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ, ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ।